ਜਿਸ ਵਿਅਕਤੀ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਵਿਅਕਤੀ ਨੇ ਪਿਛਲੇ ਦਿਨੀ ਇੱਕ ਵੀਡੀਓ ਰਾਹੀਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਸੀ ਅਤੇ ਹੁਣ ਇਸ ਵੀਡੀਓ ਵਿੱਚ ਇਹ ਆਪਣੀ ਗਲਤੀ ਦਾ ਪ੍ਰਗਟਾਵਾ ਕਰਦੇ ਹੋਏ ਮਾਫੀ ਮੰਗ ਰਿਹਾ ਹੈ। ਪਰ ਜੱਟਵਾਦ ਦਾ ਕਿੱਲਾ ਧੌਣ 'ਚ ਲੈ ਕੇ ਬੈਠੇ ਅਜਿਹੇ ਲੋਕਾਂ ਵੱਲੋਂ ਪਹਿਲਾਂ ਤਾਂ ਸਾਡੇ ਰਹਿਬਰਾਂ ਬਾਰੇ ਗਲਤ ਬੋਲਿਆ ਜਾਂਦਾ ਹੈ ਅਤੇ ਫਿਰ ਸਾਡੇ ਸਮਾਜ ਅਤੇ ਪਰਚਿਆਂ ਦੇ ਡਰ ਤੋਂ ਇਹ ਮੁਆਫੀਆਂ ਮੰਗਦੇ ਹਨ। ਪਰ ਸਵਾਲ ਖੜਾ ਹੁੰਦਾ ਹੈ ਕਿ ਕੀ ਸੱਚਮੁੱਚ ਇਹ ਦਿਲੋਂ ਗਲਤੀ ਮੰਨਦੇ ਹਨ ਤੇ ਕੀ ਗਰੰਟੀ ਹੈ ਕਿ ਅਜਿਹੇ ਲੋਕ ਅੱਗੇ ਅਜਿਹਾ ਕੁਝ ਨਹੀਂ ਕਰਨਗੇ? ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਇਹ ਵੀਡੀਓ ਦੇਖੋ ਅਤੇ ਫਿਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ ਕਿ ਅਜਿਹੇ ਬੇਅਕਲੇ ਲੋਕਾਂ ਨਾਲ ਕੀ ਕਰਨਾ ਚਾਹੀਦਾ ਹੈ, ਮੁਆਫੀ ਦੇਣੀ ਚਾਹੀਦੀ ਹੈ ਜਾਂ ਨਹੀਂ।
ਅਹ ਹਾਂਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਹ ਤੁਹਾਨੂੰ ਪਤਾ ਹੀ ਹੋਣਾ ਮੈਂ ਕੌਣ ਆ, ਠੀਕ ਆ। ਮੈਂ ਨਿਕੰਮਾ ਬੰਦਾ ਆ, ਠੀਕ ਆ। ਮੈਂ ਆਪਣੇ ਥੱਪੜ ਮਾਰਨਾ ਚਾਹੁੰਦਾ ਆ, ਪਰ ਚੰਗਾ ਨਹੀਂ ਲੱਗਣਾ, ਠੀਕ ਆ। ਚਲੋ ਇਸ ਨੂੰ ਸੱਭਿਅਕ ਢੰਗ ਨਾਲ ਮੈਂ ਇਹਨੂੰ ਐਕਸਪਲੇਨ ਕਰਦਾ ਆ, ਕਿਉਂਕਿ ਹੁਣ ਸਾਰੇ ਅਸੀਂ ਪੜ੍ਹੇ ਲਿਖੇ ਆ, ਠੀਕ ਆ। ਲੋਕਾਂ ਤੋਂ ਗਲਤੀਆਂ ਹੋ ਜਾਂਦੀਆਂ ਤੇ ਵੀਰੋ ਮਾਫ ਕਰਨਾ ਵੀ ਤੁਹਾਡਾ ਫਰਜ਼ ਬਣਦਾ ਆ, ਠੀਕ ਆ। ਸੋ ਮੈਂ ਬਹੁਤ ਹੀ ਅਹ, ਸ਼ਰਮਿੰਦਾ ਆ, ਨੀਂਦ ਨਹੀਂ ਆਉਂਦੀ, ਬਹੁਤ ਕੁਛ ਹੁੰਦਾ ਆ। ਮੈਂ ਬੇਵਕੂਫ ਸੀ, ਮੈਂ ਗੁਰਬਾਣੀ ਨਾਲ ਜੁੜਿਆ ਵੀ ਨਹੀਂ ਸੀ, ਹਨਾ, ਤੇ ਗੁਰੂ ਰਵਿਦਾਸ ਵਾਸਤੇ ਮੈਂ ਟਿੱਪਣੀਆਂ ਕਰਤੀਆਂ। ਕਿੰਨੀ ਗਲਤ ਗੱਲ ਆ, ਸੋਚੋ। ਲੋਕ ਪੜ੍ਹ ਲਿਖ ਕੇ ਪੰਤਾਲੀ ਸਾਲਾਂ ਦੇ ਹੋ ਕੇ ਵੀ ਗਲਤੀਆਂ ਕਰ ਸਕਦੇ ਆ, ਠੀਕ ਆ। ਸੋ ਇੱਕ ਪਾਸੇ ਅਸੀਂ ਬੇਗਮਪੁਰਾ ਵਸਾਉਣਾ ਆ, ਠੀਕ ਆ, ਜਿੱਥੇ ਲੋਕਾਂ ਨੂੰ ਇਨਸਾਫ ਮਿਲੂਗਾ। ਇਨਸਾਫ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਸ਼ਾਂਤੀ ਮਿਲੂਗੀ, ਹਨਾ। ਸ਼ਾਂਤੀ ਤਾਂ ਤੁਸੀਂ ਦੇਣੀ ਆ, ਅਸੀਂ ਇੱਕ ਦੂਜੇ ਨੂੰ ਭੈਣ ਭਰਾਵਾਂ ਨੂੰ ਦੇਣੀ ਆ, ਠੀਕ ਆ। ਮੈਂ ਪਹਿਲਾਂ ਵੀ ਆਪਣੀ ਵੀਡੀਓ ਵਿੱਚ ਦੱਸਿਆ ਸੀਗਾ ਕਿ ਗੁਰੂ ਰਾਵੀ ਗੁਰੂ ਰਵਿਦਾਸੀਏ ਵੀਰਾਂ ਦਾ ਮੇਰੀ ਜ਼ਿੰਦਗੀ ਵਿੱਚ ਬਹੁਤ ਹੀ ਦੇਣ ਆ, ਠੀਕ ਆ। ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਖੜਾ ਆ ਤੇ ਮੇਰੀ ਗਲਤੀ ਜਿਹੜੀ ਹੋਈ ਆ ਉਹ ਮੇਰੀ ਮੂਰਖਤਾ ਸੀ, ਕਿਉਂਕਿ ਮੈਂ ਗੁਰੂ ਨਾਲ ਕਦੇ ਜੁੜਿਆ ਹੀ ਨਹੀਂ, ਹਨਾ। ਪੜ੍ਹ ਲਿਖ ਕੇ ਉਹ ਹੋ ਗਿਆ, ਫਲਾਨਾ ਹੋ ਗਿਆ, ਟਿਕਟੌਕ ਪਤਾ ਨਹੀਂ ਕੀ ਮੈਂ ਵੀਡੀਓ ਬਣਾਈ ਗਿਆ, ਠੀਕ ਆ। ਸੋ ਮੇਰਾ ਮਕਸਦ ਤੁਹਾਨੂੰ ਹਰਟ ਕਰਨਾ ਨਹੀਂ ਸੀਗਾ। ਮੈਂ ਤੁਹਾਨੂੰ ਤੰਗ ਕਦੇ ਵੀ ਨਹੀਂ ਕਰ ਸਕਦਾ, ਕਦੇ ਕਦੇ ਨਾ ਕਰ। ਮੈਂ ਕਦੇ ਕੋਈ ਮੈਂ ਮੱਛਰ ਨਹੀਂ ਮਾਰਦਾ ਵੀਰੋ। ਮੈਂ ਦੋ ਤਿੰਨ ਮਹੀਨੇ ਆਪਣੇ ਪਿੰਡ ਗਿਆ ਸੀਗਾ, ਠੀਕ ਆ, ਤੇ ਮੈਂ ਆਪਣੇ ਰਵਿਦਾਸੀਏ ਵੀਰਾਂ ਦੇ ਗੁਰਦੁਆਰਾ ਸਾਹਿਬ ਵਿੱਚ ਇਕਵੰਜਾ ਹਜ਼ਾਰ ਦੇ ਕੇ ਆਇਆ। ਉਹ ਚ ਹਜ਼ਾਰ ਰੁਪਏ ਵੱਧ ਸੀਗਾ, ਮੈਂ ਗਿਣਿਆ ਨਹੀਂ, ਠੀਕ ਆ। ਉਹ ਕਹਿੰਦੇ ਵੱਧ, ਮੈਂ ਕਿਹਾ ਨਾ ਵੀਰੇ ਕੋਈ ਨਹੀਂ, ਰੱਬ ਨੇ ਬਣਾਇਆ, ਰੱਬ ਨੇ ਦਿੱਤਾ ਆ, ਜੇ ਰੱਬ ਹੋਰ ਦਊਗਾ ਮੈਂ ਹੋਰ ਦਊਂਗਾ, ਠੀਕ ਆ। ਸੋ ਪ੍ਰੋਬਲਮ ਉੱਥੇ ਆਈ ਜਦੋਂ ਮੇਰੇ ਕੋਲੇ ਇੱਥੇ ਰੀਸੈਂਟਲੀ ਕੋਈ ਬੱਚਾ ਆਇਆ ਸੀਗਾ, ਉਹ ਕਹਿੰਦਾ ਮੈਂ ਅਹ, ਸਿੱਖ ਰਵਿਦਾਸੀਆਂ ਦੇ ਗੁਰਦੁਆਰਾ ਸਾਹਿਬ ਗਿਆ, ਉੱਥੇ ਗੁਰੂ ਸਾਹਿਬ ਨੇ ਸਿਰ ਨਹੀਂ ਢਕਿਆ ਸੀ। ਮੇਰੀ ਮੰਮੀ ਮੈਨੂੰ ਵਾਰੀ-ਵਾਰੀ ਕਹੀ ਜਾਂਦੀ ਹੈ ਚੁੰਨੀ ਸਿਰ ਤੇ ਲੈ ਲਾ, ਚੁੰਨੀ ਸਿਰ ਤੇ ਲੈ ਲਾ, ਹਨਾ। ਉਹ ਮ- ਮੈਂ ਉਹਨੂੰ ਸਮਝਾਇਆ ਵੀ, ਉਹਦੀ ਮਾਂ ਨੇ ਵੀ ਸਮਝਾਇਆ, ਹਨਾ। ਉਹ ਵੀਰੇ ਮੇਰੀ ਗਲਤੀ ਸੀਗੀ, ਠੀਕ ਆ। ਵੀਰੋ ਭੈਣੋ ਮੇਰੀ ਗਲਤੀ ਸੀਗੀ, ਮੇਰੀ ਮਾਤਾਓ ਮੇਰੀ ਗਲਤੀ ਸੀਗੀ, ਠੀਕ ਆ। ਸੋ ਹੁਣ ਮੈਂ ਇੱਥੋਂ ਕੀ ਕਰਾਂ, ਤੁਸੀਂ ਦੱਸੋ ਕੀ ਕਰਾਂ?
ਪਰਚੇ ਪੁਰਚਿਆਂ ਨਾਲ ਤਾਂ ਬੰਦਾ ਠੀਕ ਨਹੀਂ ਹੁੰਦਾ ਨਾ। ਉਹ ਤਾਂ ਤੁਸੀਂ ਕੀ ਕਹਿੰਦੇ ਆ, ਉਹ ਤੁਸੀਂ ਉਹ ਨਫ਼ਰਤ ਪੈਦਾ ਕਰਦੇ ਹੋ ਕਿ ਤੈਨੂੰ ਅਸੀਂ ਪਨਿਸ਼ ਕਰਨਾ ਆ, ਠੀਕ ਆ। ਪਰ ਜਿਹੜਾ ਬੰਦਾ ਗਲਤੀ ਕਰਕੇ ਆਪਣੀ ਗਲਤੀ ਮੰਨ ਰਿਹਾ ਆ, ਉਹਨੂੰ ਤੁਸੀਂ ਕਿੰਨਾ ਕੁ ਪਨਿਸ਼ ਕਰੋਗੇ? ਫਿਰ ਤਾਂ ਤੁਸੀਂ ਸਾਡਾ ਬੇਗਮਪੁਰਾ ਨਹੀਂ ਬਣਨਾ, ਹਨਾ। ਹੁਣ ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਉਹ ਚੋਂ ਲੈਤਾ ਸੀ, ਠੀਕ ਆ। ਹੁਣ ਮੈਂ ਕੀ ਕਰਾਂ ਯਾਰ, ਹੁਣ ਮੈਂ ਪਤਾ ਨਹੀਂ ਉਹ ਚ ਮੇਰਾ ਥੋੜਾ ਜੱਟਪੁਣਾ ਵੀ ਬੋਲਦਾ ਸੀ, ਠੀਕ ਆ। ਯਾ ਜਦੋਂ ਮੈਂ ਕਿੰਨੀ ਕਿੰਨੀ ਜਗ੍ਹਾ ਤੇ ਮੈਡੀਕਲ ਸਕੂਲਾਂ 'ਚ ਅਪਲਾਈ ਕੀਤਾ, ਮੈਨੂੰ ਕਿਤੇ ਜਗ੍ਹਾ ਨਹੀਂ ਮਿਲੀ। ਮੈਂ ਬਹੁਤ ਪੜ੍ਹਿਆ ਲਿਖਿਆ ਸੀ, ਬਹੁਤ ਇੰਟੈਲੀਜੈਂਟ ਸੀ। ਰਿਜ਼ਰਵੇਸ਼ਨ ਕਰਕੇ ਹੀ ਮੈਨੂੰ ਉੱਥੇ ਬਾਬਾ ਭਾਈ, ਹੁਣ ਤੁਸੀਂ ਫੇਰ ਕਹਿ ਦੇਣਾ ਬਾਬਾ ਭਾਈ ਕਿਉਂ ਕਹਤਾ, ਠੀਕ ਆ। ਤੇ ਬਾਬਾ ਜੀ ਅੰਬੇਦਕਰ ਵਾਸਤੇ ਮੈਂ ਹੁਣ ਮੈਂ ਕੀ ਕਰਾਂ ਦੱਸ ਯਾਰ ਵੀਰੇ, ਤੁਹਾਨੂੰ ਉਹਨੇ ਰਿਜ਼ਰਵੇਸ਼ਨ ਦਿੱਤੀ ਹੈ, ਹਨਾ। ਬਸ ਸਾਨੂੰ ਨੁਕਸਾਨ ਤਾਂ ਹੋਇਆ ਨਾ, ਜ਼ਮੀਨਾਂ ਵੇਚੀਆਂ ਸੀ, ਪਲਾਟ ਵੇਚੇ ਆ, ਹਨਾ। ਯਾ ਮੇਰੀ ਮਾਂ ਨੇ ਆਪਣੀਆਂ ਬਾਲੀਆਂ ਵੇਚੀਆਂ ਮੈਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਣ ਵਾਸਤੇ। ਤੁਸੀਂ ਰੋਣਾ ਚਾਹੁੰਦੇ ਹੋ ਨਾ, ਯਾ ਮੈਂ ਫਿਰ ਉਹੀ ਰੋ ਪੈਂਦਾ ਆ। ਅੱਜ ਨਹੀਂ ਰੋਣਾ, ਠੀਕ ਆ। ਰਿਸ਼ਤੇਦਾਰ ਵੀ ਗਾਲਾਂ ਕੱਢਦੇ ਆ, ਕੋਈ ਫੋਨ ਵੀ ਨਹੀਂ ਕਰਦਾ, ਠੀਕ ਆ। ਚਲੋ ਮੈਂ ਤੁਹਾਨੂੰ ਦੱਸਿਆ ਸੀ ਨਾ, ਮੇਰਾ ਪਿੰਡ ਪਮਾਲੀ ਆ ਤੇ ਮੇਰਾ ਘਰ ਬਿਲਕੁਲ ਐਂਡ ਦੇ ਨਾਲ ਆ। ਉੱਥੇ ਰਵਿਦਾਸੀ ਵੀਰਾਂ ਦੇ ਘਰ ਸ਼ੁਰੂ ਹੋ ਜਾਂਦੇ ਆ ਤੇ ਸਾਡਾ ਉਹਨਾਂ ਨਾਲ ਜ਼ਿਆਦਾ ਮਿਲਵਰਤਨ ਆ, ਜੱਟਾਂ ਨਾਲੋਂ ਜ਼ਿਆਦਾ ਮਿਲਵਰਤਨ ਆ, ਜੱਟਾਂ ਨਾਲ ਘੱਟ ਆ, ਠੀਕ ਆ। ਯਾ ਠੀਕ ਆ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ ਹਾਂ, ਠੀਕ ਆ। ਮੈਂ ਪਹਿਲੀ, ਤੁਸੀਂ ਇਹ ਨਹੀਂ ਮੰਨਣਾ ਕਿ ਮੈਂ I think ਵੀਹ ਸਾਲ ਪਹਿਲਾਂ ਗਿਆ ਹੋਣਾ ਮੈਂ ਗੁਰੂ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਵਿੱਚ, ਤੇ ਹੁਣ ਮੈਂ ਰੀਸੈਂਟਲੀ ਗਿਆ ਸਤੰਬਰ ਵਿੱਚ, ਹਨਾ। ਉਹ ਜਦੋਂ ਮੈਨੂੰ ਕਿਸੇ ਬੱਚੇ ਨੇ ਦੱਸਿਆ ਕਿ ਮੇਰੀ ਮੰਮੀ ਕਹੀ ਜਾਂਦੀ ਹੈ ਸਿਰ ਢੱਕ ਲਾ, ਉਹ ਉਹ ਮੈਂ ਤਾਂ ਕਰਕੇ ਵੀਡੀਓ ਪਾਤੀ। ਉਹਦੇ ਲਈ ਮੈਂ ਬਹੁਤ ਸ਼ਰਮਿੰਦਾ ਆ, ਮੈਨੂੰ ਪਲੀਜ਼ ਮਾਫ ਕਰੋ, ਕਰ ਦੋ ਵੀਰੋ ਯਾਰ। ਯਾਰ ਤੁਸੀਂ ਐਂ ਐਂ ਨਾ ਕਰੋ, ਹਨਾ। ਕੀ ਹੋ ਸਕਦਾ ਆ, ਤੁਸੀਂ ਬੇਗਮਪੁਰਾ ਵਸਾਉਣਾ ਆ, ਲੋਕ ਇਹਨਾਂ ਸਿੰਘਾਂ ਨੇ ਖਾਲਿਸਤਾਨ ਬਣਾਉਣਾ। ਮੈਨੂੰ ਤਾਂ ਨਾ ਸਿੱਖ ਨਾ ਤਾਂ ਖਾਲਿਸਤਾਨ ਚਾਹੀਦਾ ਆ, ਨਾ ਕੁਝ ਹੋਰ ਚਾਹੀਦਾ ਆ, ਠੀਕ ਆ। ਕੋਈ ਬੰਦਾ ਗਲਤੀ ਕਰਦਾ ਉਹਨੂੰ ਮਾਫ ਕਰਕੇ ਗੁਰੂ ਨਾਲ ਜੁੜੋ, ਹਨਾ। ਮੇਰਾ ਜੀ ਕਰਦਾ ਹੁਣ ਮੈਂ ਬਾਰ-ਬਾਰ ਪੜ੍ਹ ਰਿਹਾ ਗੁਰੂ ਰਵਿਦਾਸ ਜੀ ਬਾਰੇ, ਹਨਾ। ਕਿੰਨੇ ਵਿਚਾਰੇ, ਕਿੰਨੇ ਪਿਆਰੇ ਵਿਚਾਰ ਆ ਉਹਨਾਂ ਦੇ, ਹਨਾ। ਮੈਂ ਤੁਹਾਨੂੰ ਦੱਸਿਆ ਸੀ ਮੈਂ ਰੋਲ ਲਾਉਣਾ ਆ, ਪਰ ਮੈਂ ਮੂਰਖ ਪ੍ਰਾਣੀ ਨੇ ਉਹ ਰੋਲ ਕਦੇ ਸਮਝੀ ਨਹੀਂ, ਗੁਰਬਾਣੀ ਕਦੇ ਸਮਝੀ ਨਹੀਂ, ਠੀਕ ਆ। ਯਾ ਮਾਫ ਕਰ ਦੋ ਵੀਰੋ, ਆਏ ਨਾ ਕਰੋ ਯਾਰ। ਹਾਂ, ਇੱਕ ਮੈਂ ਫਾਈਨਲ ਗੱਲ ਤੇ ਆਉਣਾ ਚਾਹੁੰਦਾ ਆ ਕਿ ਜਿਹੜੀ ਆਪਣੇ ਗੁਰੂ ਰਵਿਦਾਸ ਜੀ ਦੀ ਫੋਟੋ ਲੱਗੀ ਹੋਈ ਹੈ ਨਾ ਗੁਰੂ ਗੁਰੂ ਘਰਾਂ ਵਿੱਚ, ਉਹ ਜਾਇਜ਼ ਆ, ਕਿਉਂਕਿ ਉਹਨਾਂ ਨੇ ਸਾਨੂੰ ਜੋੜਿਆ ਆ, ਤੋੜਿਆ ਨਹੀਂ ਹੈਗਾ। ਉਹਨਾਂ ਨੇ ਸਾਨੂੰ ਜੋੜਿਆ ਆ। ਕਿੰਨੇ ਧਰਮ, ਕਿੰਨੇ ਜਾਤ ਵਾਲੇ, ਅਸੀਂ ਸਾਰੇ ਇਕੱਠੇ ਉੱਥੇ ਹੀ ਹੁੰਦੇ ਆ ਜਿੱਥੇ ਗੁਰੂ ਰਵਿਦਾਸ ਜੀ ਹੁੰਦੇ ਆ, ਹਨਾ। ਉਹ ਮੇਰੀ ਗਲਤੀ ਸੀ, ਉਹ ਮੈਂ ਅਣਜਾਣ ਸੀ, ਮੈਨੂੰ ਕੁਝ ਨਹੀਂ ਪਤਾ ਸੀ ਵੀਰੇ। ਮੈਂ ਥੋੜਾ ਜਿਹਾ ਆਪਣੇ ਆਪ 'ਚ ਪਤਾ ਨਹੀਂ, ਮੈਂ ਡਾਕਟਰ ਕੀ ਬਣ ਗਿਆ, ਮੈਨੂੰ ਹੰਕਾਰ ਨਹੀਂ ਹੋਇਆ, ਹੰਕਾਰ ਨਹੀਂ ਹੋਇਆ, ਠੀਕ ਆ। ਪਰ ਪਤਾ ਨਹੀਂ ਜੱਟਪੁਣਾ ਆ ਗਿਆ ਯਾਰ। ਹੁਣ ਜੱਟਪੁਣਾ ਵੀ ਇੱਕ ਕਲੇਸ਼ ਹੀ ਆ, ਜੱਟਪੁਣਾ ਇੱਕ ਭੂਤ ਆ, ਤੁਹਾਡੇ ਅੰਦਰ ਆ ਜਾਂਦਾ ਨਾ, ਤੁਹਾਨੂੰ ਲੱਗਦਾ ਕਿ ਆਹ ਵੀ ਹੋਣਾ ਚਾਹੀਦਾ, ਆਹ ਵੀ ਹੋਣਾ ਚਾਹੀਦਾ। ਉੱਥੇ ਮੈਂ ਭੁਗਤਿਆ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਆ। ਪਰ ਮੇਰੇ ਮਨ ਅੰਦਰ ਤੁਹਾਡੇ ਲਈ ਕੋਈ ਨਫ਼ਰਤ ਨਹੀਂ ਹੈਗੀ, ਕੋਈ ਨਫ਼ਰਤ ਨਹੀਂ ਹੈਗੀ, ਕੋਈ ਨਫ਼ਰਤ ਨਹੀਂ ਹੈਗੀ, ਠੀਕ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਮੇਰੀ ਵੀ ਉਮਰ ਲਾ ਦੇਵੇ, ਠੀਕ ਆ। ਵਧੋ ਫੁੱਲੋ, ਪਰ ਪਲੀਜ਼ ਮੈਨੂੰ ਮਾਫ ਕਰ ਦਿਓ, ਠੀਕ ਆ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਇੰਨਾ ਮਾੜਾ ਬੰਦਾ ਵੀ ਨਹੀਂ ਹੈਗਾ ਵੀਰੇ, ਮੈਂ ਅਸਲ ਲਈ ਬਹੁਤ ਕੁਝ ਕੀਤਾ ਆ। ਇੱਥੇ ਮੈਂ ਡਾਕਟਰ ਆ, ਤੁਸੀਂ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਇੱਥੇ ਕਿੰਨੇ ਇਲੀਗਲ ਇਮੀਗ੍ਰੈਂਟ ਆਉਂਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਦਾਸ ਨੇ ਉਹਨਾਂ ਦੀ ਸੇਵਾ ਕੀਤੀ, ਠੀਕ ਆ, ਬਹੁਤ ਕੁਝ ਕੀਤਾ ਯਾ। ਮੇਰੀ ਇੱਕ ਗਲਤੀ ਮਾਫ ਕਰ ਦਿਓ, ਨਿਮਾਣਾ ਜਿਹਾ ਇਨਸਾਨ ਆ ਮੈਂ, ਠੀਕ ਆ। ਮੇਰੇ ਰਿਸ਼ਤੇਦਾਰ ਮੈਨੂੰ ਗਾਲਾਂ ਕੱਢਦੇ ਆ ਕਿ ਤੂੰ, ਤੈਨੂੰ ਡਾਕਟਰ ਬਣਾਇਆ, ਇੰਨਾ ਕੁਝ ਕਰਾਇਆ, ਤੂੰ ਕੀ ਆ ਫੈਲਾ ਰੱਖਿਆ ਆ। ਪਰ ਜਿੱਥੇ ਮੈਂ ਗਲਤ ਆ ਉੱਥੇ ਮੈਂ ਗਲਤ ਆ। ਓਕੇ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਪਰ ਉਹੀ ਉੱਥੇ ਫਰਕ ਆ ਜਾਂਦਾ ਸੀ ਕਿ ਅਸੀਂ ਸਿੱਖ ਆ ਨਾ, ਸਾਡੀ ਉੱਥੇ ਫੋਟੋਆਂ ਕਿਹੜੀਆਂ ਲੱਗਦੀਆਂ ਆ ਤੇ ਬਾਕੀ ਫੋਟੋਆਂ ਕਿਹੜੀਆਂ ਲੱਗਦੀਆਂ ਆ। ਉੱਥੇ ਥੋੜਾ ਜਿਹਾ ਮੇਰੇ 'ਚ ਕਨਫਿਊਜ਼ਨ ਸੀਗਾ, ਠੀਕ ਆ। ਉਹ ਤੁਸੀਂ ਦੂਰ ਕਰਤਾ ਕਿ ਜਦੋਂ ਗੁਰੂ ਨਾਨਕ ਦੇਵ ਜੀ ਨੇ ਨਹੀਂ ਦੇਖਿਆ ਕਿ ਗੁਰੂ ਰਵਿਦਾਸ ਨੇ ਪੱਗ ਬੰਨੀ ਆ ਕਿ ਨਹੀਂ ਬੰਨੀ, ਮੈਂ ਕੌਣ ਹੁੰਦਾ ਆ। ਪਰ ਮੈਂ ਹੁਣ ਤੁਹਾਡਾ ਹੀ ਆ, ਠੀਕ ਆ। ਪਲੀਜ਼ ਮੈਨੂੰ ਗਾਲਾਂ ਨਾ ਕੱਢੋ, ਮੇਰੀਆਂ ਵੀ ਧੀਆਂ ਆ। ਤੁਸੀਂ ਤਾਂ ਤੁਸੀਂ ਨਹੀਂ ਕਹਿ ਸਕਦਾ ਮੈਂ, ਕਈ ਲੋਕਾਂ ਨੇ ਮੇਰੀਆਂ ਦੋ ਧੀਆਂ ਆ, ਠੀਕ ਆ, ਗਾਲਾਂ ਨਾ ਕੱਢੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।